ਇਹ ਆਪਣਾ ਜਿਹੜਾ ਸ਼ੈੱਡ ਆ ਇੱਕ ਸੌ, ਜਿਹੜਾ ਸ਼ੈੱਡ ਦਾ ਕਵਰਡ ਏਰੀਆ ਗਾ, ਉਹ ਇੱਕ ਸੌ ਸੋਲਾਂ ਫੁੱਟ ਦਾ ਚੌੜਾ ਗਾ ਔਰ ਇੱਕ ਸੌ ਦਸ ਦੇ ਕਰੀਬ ਲੰਬਾਈ ਹੈ।
ਹੂੰ ਠੀਕ ਹੈ ਜੀ।
ਤਰ੍ਹਾਂ ਦੀ ਐਫ ਡੀ ਆ, ਜਿਹੜੀਆਂ ਵੱਛੀਆਂ ਆਪਾਂ ਤਿਆਰ ਕਰਦੇ ਆ।
ਹੈਗਾ।
ਮੇਰੇ ਕੋਲੇ ਪੰਜ ਕੁਇੰਟਲ ਦੁੱਧ ਸੀ ਜੀ ਸਿਆਲ ਦੇ ਵਿੱਚ।
ਪੰਜ ਕੁਆਟਲ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਸੋਲਾਂ ਸਤਾਰਾਂ ਗਾਵਾਂ ਦੁੱਧ ਤੇ ਸੀ, ਸੋਲਾਂ ਗਾਵਾਂ। ਆਪਣੇ ਘਰ ਦੀ ਬਰੀਡ ਆ ਸਾਰੀ, ਹੋਮ ਬਰੀਡ ਸਾਰਾ। ਆਪਾਂ ਘਰੇ ਆਪਣਾ ਜਿਹੜਾ ਸੀਮਨ ਕੰਟੇਨਰ ਰੱਖਿਆ, ਸੀਮਨ ਲਾਉਂਦੇ ਆ ਸਾਰਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਬਹੁਤ ਘੈਂਟ ਸਟੋਰੀ ਲੈ ਕੇ ਆਏ ਹਾਂ ਬਾਈ, dairy farm ਨੂੰ ਲੈ ਕੇ। ਆਪਾਂ ਸਾਰੀ ਗੱਲਬਾਤ ਕਰਦੇ ਹਾਂ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ ਬਾਈ ਜੀ, ਆਪਣੇ ਪਿੰਡ ਦਾ ਨਾਮ ਤੇ ਆਪਣੀ dairy farm ਦਾ ਨਾਮ ਜ਼ਰੂਰ ਦੱਸਿਓ।
ਮੇਰਾ ਜਿਹੜਾ dairy farm, ਉਹਦਾ ਨਾਮ ਭੱਠਲ dairy farm ਔਰ ਭੀਖੀ ਤੋਂ ਆਪਾਂ ਬਿਲੋਂਗ ਕਰਦੇ ਹਾਂ। ਮੇਰਾ ਬੁਢਲਾਡਾ ਰੋਡ ਦੇ ਉੱਪਰ farm ਹੈ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਜੀ, ਕਿੰਨਾ ਸਮਾਂ ਹੋ ਗਿਆ ਇਹ ਕੰਮ ਸ਼ੁਰੂ ਕਰੇ ਨੂੰ ਆਪਣਾ dairy farm?
ਮੇਰਾ ਕੰਮ ਤਾਂ ਜੀ ਛੇ ਸੱਤ ਸਾਲ ਪੁਰਾਣਾ ਗਾ, ਪਰ ਮੈਂ ਜਿਹੜੀਆਂ ਹੁਣ ਆਹ ਸ਼ੈੱਡ, ਨਵਾਂ ਸ਼ੈੱਡ ਤਿਆਰ ਕੀਤਾ ਗਾ।
ਠੀਕ ਹੈ। ਠੀਕ ਹੈ ਜੀ।
ਦੋ ਕੁ ਮਹੀਨੇ ਪਹਿਲਾਂ ਨਵਾਂ ਸ਼ੈੱਡ ਤਿਆਰ ਕੀਤਾ। ਇੱਥੇ ਜਾਨਵਰ ਹੁਣੀ ਦੋ ਮਹੀਨੇ ਪਹਿਲਾਂ ਸ਼ਿਫਟ ਕੀਤੇ ਆ।
ਪਹਿਲਾਂ ਕਿੱਥੇ ਹੁੰਦੇ ਸੀ ਬਾਈ?
ਪਹਿਲਾਂ ਘਰ ਦੇ ਨਾਲ ਹੀ ਆਪਣਾ ਸ਼ੈੱਡ ਸੀ, ਉਹ ਵੀ ਵਧੀਆ ਆਪਾਂ ਅਕੋਰਡਿੰਗ ਟੂ dairy ਡਿਪਾਰਟਮੈਂਟ ਦੇ ਗਾਈਡਲਾਈਨਸ ਦੇ ਅਕੋਰਡਿੰਗ ਹੀ ਬਣਾਇਆ ਹੋਇਆ ਸੀ।
ਠੀਕ ਹੈ ਬਾਈ।
ਔਰ ਇਹ ਆਪਾਂ ਨਵਾਂ ਹੁਣ ਲਾਰਜ farm ਕੀਤਾ ਗਾ।
ਇੱਧਰ ਬਾਈ ਫਿਰ ਸ਼ਿਫਟ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਇੱਥੇ ਆਪਾਂ ਨੂੰ ਮਹੀਨਾ ਹੋਇਆ ਜੀ।
ਇੱਕ ਮਹੀਨਾ ਹੋਇਆ ਬਾਈ।
ਹਾਂਜੀ, ਇੱਕ ਮਹੀਨਾ ਹੋ ਗਿਆ ਜਾਨਵਰ ਇੱਧਰ ਸ਼ਿਫਟ ਕੀਤੇ ਨੂੰ।
ਤੇ ਇਹ ਬਾਈ ਜਿਹੜਾ ਤੁਸੀਂ farm ਪਾਇਆਗਾ, ਇਹ ਕਿੰਨੇ ਬਾਈ ਕਿੰਨੇ ਦਾ ਪਾਇਆ ਟੋਟਲ?
ਇਹ ਆਪਣਾ ਜਿਹੜਾ ਸ਼ੈੱਡ ਆ ਇੱਕ ਸੌ, ਜਿਹੜਾ ਸ਼ੈੱਡ ਦਾ ਕਵਰਡ ਏਰੀਆ ਗਾ, ਉਹ ਇੱਕ ਸੌ ਸੋਲਾਂ ਫੁੱਟ ਦਾ ਚੌੜਾ ਗਾ ਔਰ ਇੱਕ ਸੌ ਦਸ ਦੇ ਕਰੀਬ ਲੰਬਾਈ ਆ।
ਹੂੰ ਠੀਕ ਹੈ ਜੀ। ਇੱਕ ਸੌ ਦਸ ਦੇ।
ਹਾਂਜੀ ਹਾਂ।
ਠੀਕ ਹੈ ਬਾਈ। ਕਿੰਨੇ ਪੈਨ ਬਣਾਇਆ ਫਿਰ ਇਹਦੇ ਵਿੱਚ ਬਾਈ?
ਇਹਦੇ ਵਿੱਚ ਮੇਰੇ ਕੋਲ ਅੱਠ ਪੈਨ ਨੇ ਜੀ।
ਠੀਕ ਹੈ, ਅੱਠ ਨੇ ਬਾਈ।
ਹਾਂਜੀ ਹਾਂ।
ਠੀਕ ਹੈ। ਤੇ ਕਿੰਨਾ ਖਰਚਾ ਪੈ ਗਿਆ ਬਾਈ ਸਾਰਾ ਫਿਰ?
ਖਰਚਾ ਤਾਂ ਤੁਸੀਂ ਦੇਖੋ ਮਹਿੰਗਾਈ ਬਹੁਤ ਹੈ, ਖਰਚਾ ਤਾਂ ਕਾਫੀ ਆ ਗਿਆ।
ਹਾਂ, ਠੀਕ ਹੈ।
ਤੇ ਲੋਹਾ ਅੱਜ ਕੱਲ੍ਹ ਮਹਿੰਗਾ ਗਾ, ਕਾਫੀ ਖਰਚਾ ਆਏਗਾ ਔਰ ਇੱਟਾਂ ਵਗੈਰਾ ਵੀ ਮਹਿੰਗੀਆਂ ਨੇ, ਤਾਂ ਮੰਨ ਕੇ ਚਲੋ ਵੀਹ ਕੁ ਲੱਖ ਦੇ ਕਰੀਬ ਆ ਗਿਆ ਜੀ।
ਹੂੰ ਠੀਕ ਹੈ। ਠੀਕ ਹੈ ਬਾਈ,
ਹਾਂਜੀ, ਬਾਕੀ ਭਰਤ ਵਗੈਰਾ ਮਿੱਟੀ ਬਹੁਤ ਪਈ ਆ, ਉਹ ਅਲੱਗ ਹੈ।
ਉਹ ਅਲੱਗ ਆ ਬਾਈ।
ਹਾਂਜੀ ਹਾਂਜੀ।
ਤੇ ਬਾਈ ਜੇ ਆਪਾਂ ਸਾਰੇ ਏਰੀਏ ਦੀ ਗੱਲ ਕਰੀਏ ਹਨਾ, ਵੀ ਇਹਦੇ ਕਵਰ ਤੋਂ ਬਿਨਾਂ ਵੀ ਜਿੰਨਾ ਦਾ ਕਵਰ, ਉਦੋਂ ਮਤਲਬ ਬਾਕੀ ਸਾਰਾ ਏਰੀਆ ਟੋਟਲ ਮਿਲਾ ਕੇ ਕਿੰਨਾ ਹੋਊਗਾ ਤੁਹਾਡੇ ਹਿਸਾਬ ਨਾਲ?
ਇਹ ਇੱਕ ਸੌ ਸੱਤਰ ਦਾ ਚੌੜਾਈ ਆ ਔਰ ਲੰਬਾਈ ਹੈਗੀ ਆ ਇੱਕ ਸੌ ਵੀਹ ਦੇ ਕਰੀਬ ਜੀ।
ਠੀਕ ਹੈ ਬਾਈ, ਇੱਕ ਸੌ ਵੀਹ ਦੇ ਕਰੀਬ।
ਹਾਂਜੀ ਹਾਂ।
ਠੀਕ ਹੈ ਬਾਈ। ਤੇ ਇਹਦੇ ਵਿੱਚ ਬਾਈ ਜਿਹੜੀ ਬਰੀਡ ਤੁਸੀਂ ਰੱਖੀ ਹੋਈ ਆ ਗਾਵਾਂ ਦੀ ਹਨਾ, ਇਹ ਫਿਰ ਤੁਸੀਂ ਪਰਚੇਜ਼ ਕੀਤੀ ਆ ਕਿ ਜਾਂ ਘਰ ਦੀ ਆ?
ਨਹੀਂ ਨਹੀਂ ਜੀ, ਨਹੀਂ, ਆਪਣੇ ਘਰ ਦੀ ਬਰੀਡ ਆ ਸਾਰੀ, ਹੋਮ ਬਰੀਡ ਸਾਰਾ। ਆਪਾਂ ਘਰੇ ਆਪਣਾ ਜਿਹੜਾ ਸੀਮਨ ਕੰਟੇਨਰ ਰੱਖਿਆ, ਸੀਮਨ ਲਾਉਂਦੇ ਆ ਸਾਰਾ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਫਿਰ ਇਹਦੇ ਵਿੱਚ ਤੁਸੀਂ ਜਿਵੇਂ ਬਰੀਡ ਖੁਦ ਹੀ ਤਿਆਰ ਕਰਦੇ ਹੋ ਹਨਾ, ਤੇ ਫਿਰ ਸੀਮਨ ਵਗੈਰਾ ਕਿਹੜਾ ਯੂਜ਼ ਕਰਦੇ ਹੋ?
ਸੀਮਨ ਜ਼ਿਆਦਾ ਏ ਬੀ ਐਸ ਤੇ ਪੀ ਡੀ ਐਫ ਏ।
ਪੀ ਡੀ ਐਫ ਦਾ।
ਹਾਂਜੀ ਹਾਂਜੀ, ਪੀ ਡੀ ਐਫ ਏ ਦੀ ਲਾਉਂਦੇ ਜ਼ਿਆਦਾਤਰ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ
ਤੇ ਦੁੱਧ ਦੀ ਕਪੈਸਿਟੀ ਦੀ ਗੱਲ ਕਰੀਏ, ਹੁਣ ਤਾਂ ਚਲੋ ਗਰਮੀ ਆ ਬਾਈ ਹਨਾ, ਹੁਣ ਤਾਂ ਮਤਲਬ ਖਰਚਾ ਹੀ ਪੂਰਾ ਹੁੰਦਾ ਹੈਗਾ ਹਨਾ।
ਹਾਂਜੀ ਹਾਂ। ਹਾਂਜੀ।
ਤੇ ਸਿਆਲਾਂ ਦੀ ਗੱਲ ਕਰੀਏ ਤਾਂ ਸਿਆਲਾਂ ਦੇ ਵਿੱਚ ਦੁੱਧ ਆਪਣੇ ਕੋਲੇ ਕਿੰਨਾ ਕੁ ਹੋ ਜਾਂਦਾ ਹੈਗਾ?
ਮੇਰੇ ਕੋਲੇ ਪੰਜ ਕੁਆਂਟਲ ਦੁੱਧ ਸੀ ਜੀ ਸਿਆਲ ਦੇ ਵਿੱਚ।
ਪੰਜ ਕੁਆਂਟਲ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਸੋਲਾਂ ਸਤਾਰਾਂ ਗਾਵਾਂ ਦੁੱਧ ਤੇ ਸੀ, ਸੋਲਾਂ ਗਾਵਾਂ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਤੁਸੀਂ ਸੋਚਿਆ ਵੀ ਆਪਾਂ farm ਨੂੰ ਹੋਰ ਵਧਾਈਏ ਜਾਂ ਇੰਨੇ ਕੀ ਐਨੀਮਲ ਰੱਖਣੇ ਆਪਾਂ?
ਨਹੀਂ ਨਹੀਂ ਜੀ, ਪੈਸਾ ਬਹੁਤ ਲਾਇਆ, ਤੁਹਾਨੂੰ ਪਤਾ ਇੰਨੇ ਐਨੀਮਲ ਨਾਲ ਤਾਂ ਕਿੱਥੇ ਸਰਵਾਈਵ ਕਰਾਂਗੇ ਆਪਾਂ।
ਠੀਕ ਹੈ।
ਜਿੰਨੀ ਕਪੈਸਿਟੀ ਆ farm ਦੀ, ਆਪਾਂ ਵੀ ਓਵਰ ਵੀ ਨਹੀਂ ਐਨੀਮਲ ਰੱਖਣੇ।
ਹਾਂ,
ਜਿੰਨੀ farm ਦੀ ਕਪੈਸਿਟੀ ਆ, ਮੇਰੀ ਸੱਤਰ ਕੁ ਐਨੀਮਲਾਂ ਦੀ ਕਪੈਸਿਟੀ ਆ farm ਦੀ।
ਠੀਕ ਹੈ ਬਾਈ। ਠੀਕ ਹੈ ਬਾਈ।
ਜਿੰਨੇ ਕੰਫਰਟੇਬਲ ਐਨੀਮਲ ਰਹਿ ਜਾਣ, ਆਪਾਂ ਉਨੇ ਐਨੀਮਲ ਹੀ ਰੱਖਾਂਗੇ ਇੱਥੇ।
ਉਨੇ ਕੀ ਰੱਖਣੇ ਆ।
ਹਾਂਜੀ ਹਾਂ।
ਠੀਕ ਹੈ ਬਾਈ। ਤੇ ਫਿਰ ਬਾਈ ਇਹਨਾਂ ਨੂੰ ਤੁਸੀਂ ਫੀਡਿੰਗ ਵਗੈਰਾ ਕੀ ਕਰਦੇ ਹੋ ਜ਼ਿਆਦਾਤਰ, ਵੀ ਕੀ ਪਾਉਂਦੇ ਹੋ?
ਸਾਈਲੇਜ ਆ ਜੀ, ਜ਼ਿਆਦਾਤਰ ਸਾਈਲੇਜ ਆ ਔਰ ਫੀਡ ਆ।
ਅੱਛਾ, ਸਾਈਲੇਜ ਮੇਨ ਹੈ।
ਹਾਂ, ਮੇਨ ਤਾਂ ਸਾਈਲੇਜ ਹੀ ਆ।
ਜਿਵੇਂ ਬਾਈ ਅਫਵਾਹ ਚੱਲਦੀ ਆ ਹਨਾ ਵੀ ਸਾਈਲੇਜ ਪਸ਼ੂਆਂ ਨੂੰ ਖਰਾਬ ਕਰਦਾ, ਇਹਦੇ ਨਾਲ ਪਸ਼ੂ ਗੱਭਣ ਨਹੀਂ ਰਹਿੰਦੇਗੇ, ਖਰਾਬ ਹੋ ਜਾਂਦੇ ਆ। ਤੁਹਾਨੂੰ ਇੰਨਾ ਟਾਈਮ ਹੋ ਗਿਆ ਐਕਸਪੀਰੀਅੰਸ ਕਰਦੇ ਨੂੰ, ਤੁਹਾਨੂੰ ਕੀ ਲੱਗਦਾ ਬਈ ਸਾਈਲੇਜ ਕੀ ਹੈ?
ਨਹੀਂ, dairy ਜਿਹੜੀ ਕਮਰਸ਼ੀਅਲ dairy ਹੈ ਇਹ, ਮਤਲਬ ਕਿ ਸਾਈਲੇਜ ਤੋਂ ਬਗੈਰ ਇਹ ਕਾਮਯਾਬ ਹੀ ਨਹੀਂ ਹੈਗੀ। ਜਿਹੜਾ ਮੇਨ ਧੁਰਾ ਗਾ dairy farming ਦਾ, ਉਹ ਸਾਈਲੇਜ ਹੀ ਆ।
ਠੀਕ ਹੈ,
ਇਹ ਤਾਂ ਗਲਤ ਲੋਕਾਂ ਦੀਆਂ, ਇੱਕ dairy ਧੰਦੇ ਨੂੰ ਬਦਨਾਮ ਕਰਨ ਦੀਆਂ ਲੋਕਾਂ ਦੀਆਂ ਚਾਲਾਂ ਨੇ, ਇਹ ਬਦਨਾਮ ਕਰੀ ਜਾਂਦੇ ਨੇ।
ਉਹ ਸਾਈਲੇਜ ਹੀ ਹੈ। ਹੂੰ,
ਬਟ ਜਿਹੜਾ ਮੇਨ ਜਿਹੜਾ ਹੈਗਾ ਧੁਰਾ ਗਾ dairy farm ਦਾ, ਉਹ ਸਾਈਲੇਜ ਹੀ ਆ। ਇਹ ਤੋਂ ਬਗੈਰ ਤੁਸੀਂ ਇਹਨਾਂ ਗਾਵਾਂ ਨੂੰ ਤੁਸੀਂ ਰੱਖ ਹੀ ਨਹੀਂ ਸਕਦੇ, ਕਾਮਯਾਬ ਹੀ ਨਹੀਂ ਹੋ ਸਕਦੇ। ਜਿਹੜੀ ਇਹਨਾਂ ਨੇ ਪ੍ਰੋਡਕਸ਼ਨ ਦੇਣੀ ਹੈ ਮਿਲਕ ਜਾਂ ਇਹਨਾਂ ਦੀ ਆਪਦੀ ਬਾਡੀ ਨੂੰ ਮੇਨਟੇਨ ਰੱਖਣਾ, ਉਹ ਸਾਈਲੇਜ ਦੇ ਨਾਲ ਹੀ ਰੱਖ ਸਕਦੀਆਂ ਨੇ ਇਹ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਈ ਜਿਵੇਂ ਆਪਾਂ ਵੱਛੀਆਂ ਤਿਆਰ ਕਰਦੇ ਹਾਂ ਹਨਾ, ਆਹ ਵੀ ਸਾਰੀਆਂ ਘਰ ਦੀਆਂ ਬਾਈ ਵੱਛੀਆਂ?
ਹਾਂਜੀ, ਇਹ ਹੋਮ ਬਰੀਡ ਆ ਆਪਣੀ ਸਾਰੀ, ਸਾਰੀ ਹੋਮ ਬਰੀਡ ਆ ਜੀ ਇਹ।
ਠੀਕ ਹੈ ਬਾਈ। ਇਹ ਵਿੱਚ ਜਰਸੀ ਵੀ ਹੈ ਬਾਈ ਕੁਛ ਤਿਆਰ ਕੀਤੇ ਨੇ?
ਜਰਸੀ ਹਾਂ, ਮੇਰਾ ਸ਼ੌਂਕ ਆ ਵੀ ਕੁਛ ਕੁ ਜਾਨਵਰ ਆਪਾਂ ਵੀਹ ਤੋਂ ਤੀਹ ਪਰਸੈਂਟ ਆਪਾਂ ਜਰਸੀ ਵੀ ਰੱਖਾਂਗੇ ਜੀ।
ਠੀਕ ਹੈ ਬਾਈ। ਤੇ ਇਹ ਫਿਰ ਤੁਸੀਂ ਕਿੰਨੇ ਤਿਆਰ ਕਿੰਨੇ ਸਮੇਂ 'ਚ ਤਿਆਰ ਕਰ ਲੈਂਦੇ ਹੋ ਬਾਈ ਆਪਾਂ ਜਾਨਵਰ?
ਹਾਂਜੀ ਹਾਂ। ਜਾਨਵਰ ਦਾ ਜੀ ਦੇਖੋ ਆਪਦੇ ਤੇ ਆ ਸਾਰਾ।
ਹੂੰ
ਵਧੀਆ ਉਹਨਾਂ ਨੂੰ ਸਟਾਰਟਿੰਗ ਤੋਂ ਉਹਦਾ ਬੇਸ ਕਿਵੇਂ ਤਿਆਰ ਕਰਨਾ ਆਪਾਂ, ਚੰਗਾ ਉਹਨੂੰ ਦੁੱਧ ਪਿਆ ਕੇ, ਉਦੋਂ ਬਾਅਦ ਉਹਨੂੰ ਕਾਫ ਸਟਾਰਟਰ, ਸੀਨੀਅਰ, ਜੂਨੀਅਰ, ਜੋ ਵੀ ਉਹਨਾਂ ਦੀ ਫੀਡਿੰਗ ਆ ਉਹ ਕਰਕੇ ਵਧੀਆ ਆਪਾਂ ਬਾਰਾਂ ਮਹੀਨਿਆਂ ਦੀ, ਤੇਰਾਂ ਮਹੀਨਿਆਂ ਦੀ ਇਹ ਕਰਾ ਦਿੰਦੇ ਆ।
ਹੂੰ ਠੀਕ ਹੈ।
ਹਾਂਜੀ।
ਤੇ ਅੱਗੇ ਬਾਈ, ਅੱਗੇ ਹੈਗਾ ਮਨ ਵੀ ਮੇਲਿਆਂ ਦੇ ਵਿੱਚ ਵੀ ਆਪਾਂ ਕੰਪੀਟੀਸ਼ਨ ਲੜੀਏ?
ਮੇਲਿਆਂ ਦੇ ਵਿੱਚ ਹਾਂਜੀ ਹਾਂ, ਮੇਲਿਆਂ ਦੇ ਵਿੱਚ ਜਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਆਪਾਂ ਕੋਸ਼ਿਸ਼ ਕਰਾਂਗੇ, ਕਿਉਂਕਿ ਪਹਿਲਾਂ ਆਪਣੇ ਕੋਲੇ ਸਾਧਨ ਵੀ ਹੈ ਨਹੀਂ ਸੀ ਇੰਨੇ, ਕਿਉਂਕਿ ਹੁਣ farm ਖੁੱਲ੍ਹਾ ਬਣਾ ਲਿਆ ਆਪਾਂ ਆਸਾਨੀ ਨਾਲ, ਕਿਉਂਕਿ ਜਿਹੜੇ ਛੋਟੇ farm ਦੇ ਵਿੱਚ ਖੁਦ ਆਪ ਨੂੰ ਰਹਿ ਕੇ ਕੰਮ ਕਰਨਾ ਪੈਂਦਾ ਸੀ ਨਾਲ ਲੇਬਰ ਦੇ।
ਠੀਕ ਹੈ। ਹੂੰ,
ਹੁਣ ਖੁੱਲ੍ਹਾ farm ਆ, ਲੇਬਰ ਵੀ ਹੈਗੀ ਆਪਣੇ ਕੋਲੇ, ਆਪਾਂ ਆਰਾਮ ਨਾਲ ਬਾਹਰ ਐਨੀਮਲ ਲਿਜਾ ਸਕਦੇ ਹਾਂ।
ਠੀਕ ਹੈ ਬਾਈ। ਘਰੋਂ ਬਾਈ ਸਪੋਰਟ ਕਰਦੇ ਆ ਕਿ ਮਤਲਬ ਵੀ ਆਪ ਇਕੱਲੇ ਲੱਗੇ ਹੋਏ ਆ?
ਨਹੀਂ, ਪਹਿਲਾਂ ਨਹੀਂ ਕਰਦੇ ਸੀ, ਹੁਣ ਬਹੁਤ ਕਰਦੇ ਆ।
ਹੁਣ ਘਰੋਂ ਕਰਦੇ ਆ ਬਾਈ?
ਆ ਹੁਣ ਫੁੱਲ ਸਪੋਰਟ ਹੈ ਉਹਨਾਂ ਨੂੰ, ਪਤਾ ਘਰਦਿਆਂ ਨੂੰ ਪਹਿਲਾਂ ਨਹੀਂ, ਕਿਉਂਕਿ ਆਪਾਂ ਜਿਹੜਾ ਇੱਕ ਤਾਂ ਜਿਵੇਂ ਆਪਾਂ ਪਹਿਲਾਂ ਘਰਾਂ ਦੇ ਵਿੱਚ ਆਮ ਐਨੀਮਲ ਰੱਖਦੇ ਸੀ, ਬਟ ਪਹਿਲਾਂ ਵਾਲੇ ਐਨੀਮਲਾਂ ਤੇ ਹੁਣ ਐਨੀਮਲਾਂ ਨੂੰ ਰੱਖਣ ਦਾ ਅਲੱਗ ਤਰੀਕਾ ਗਾ।
ਹੂੰ ਹੂੰ ਹੂੰ
ਹੁਣ ਉਹਨਾਂ ਤੋਂ ਆਪਾਂ ਇਨਕਮ ਕਿਵੇਂ ਲੈਣੀ, ਉਹ ਆਪਣੇ ਤੇ ਡਿਪੈਂਡ ਕਰਦਾ ਗਾ।
ਠੀਕ ਹੈ ਬਾਈ। ਜੇ ਬਾਈ ਆਪਾਂ ਐਨੀਮਲ ਤੁਹਾਨੂੰ ਰੱਖਦੇ ਨੂੰ ਟਾਈਮ ਹੋ ਗਿਆ, ਤੇ ਜੇ ਆਪਾਂ ਪ੍ਰੋਫਿਟ ਦੀ ਗੱਲ ਕਰ ਲਈਏ ਹਨਾ, ਜਿਹੜੇ ਨਵੇਂ ਵੀਰ ਭਰਾ ਵੀਡੀਓ ਦੇਖਣਗੇ ਵੀ ਉਹਨਾਂ ਨੂੰ ਇੱਕ ਉਤਸ਼ਾਹ ਮਿਲੇ ਵੀ ਤੁਹਾਨੂੰ ਕੀ ਲੱਗਦਾਗਾ ਵੀ ਕਿੰਨੇ ਪਰਸੈਂਟ ਕਮਾਈ ਹੁੰਦੀ ਹੈ, ਬੰਦਾ ਕਿੰਨਾ ਕੁ ਕਮਾ ਲੈਂਦਾ ਤੇ ਕਿੰਨਾ ਖਰਚਾ ਪੈ ਜਾਂਦਾ ਬਾਈ? ਖਰਚਾ ਜ਼ਿਆਦਾ ਪੈਂਦਾ ਜਾਂ ਪ੍ਰੋਫਿਟ ਹੋ ਜਾਂਦਾ, ਕਿੰਨੇ ਕੁ ਪਰਸੈਂਟ ਤੁਹਾਡੇ ਹਿਸਾਬ ਨਾਲ?
ਦੇਖੋ, ਖਰਚ ਦਾ ਤਾਂ ਜੀ ਤੁਹਾਡੇ ਆਪ ਦੇ ਡਿਪੈਂਡ ਹੈ। ਦੇਖੋ, ਮੈਂ ਹੁਣ ਜੇ ਕਹਾਂ ਵੀ ਖਰਚਾ ਬਚਾ ਨੂੰ ਤਾਂ ਇਹ ਸੱਤਰ ਪਰਸੈਂਟ ਸੱਠ ਪਰਸੈਂਟ ਵੀ ਬਚਾ ਦਿੰਦੀਆਂ ਨੇ, ਬਟ ਤੁਸੀਂ ਆਪਣੇ ਜਿਹੜਾ farm ਆ ਉਹਨੂੰ ਅੱਗੇ ਵਧਾਉਣਾਗਾ।
ਹੂੰ ਠੀਕ ਹੈ ਬਾਈ।
ਹੁਣ ਮੈਂ ਹੁਣ ਮੇਰੇ ਕੋਲ ਮਿਲਕਿੰਗ ਤੇ ਨੇ, ਜੇ ਮੈਂ ਇਹਨਾਂ ਗਾਵਾਂ ਨੂੰ ਰੱਖਣਾਗਾ ਤਾਂ ਮੈਨੂੰ ਪ੍ਰੋਫਿਟ ਸੱਠ ਪਰਸੈਂਟ ਵੀ ਆ ਜਾਊਗਾ।
ਹਾਂ,
ਜੇ ਹੁਣ ਮੈਂ ਸੋਚਣਾ ਵੀ ਆਪਣੇ farm ਨੂੰ ਅੱਗੇ ਮੈਂ ਸੱਠ ਸੱਤਰ ਸੌ ਐਨੀਮਲ ਤੇ ਲੈ ਕੇ ਜਾਣਾ, ਤਾਂ ਪਿੱਛੇ ਬਰੀਡ ਵੀ ਤਿਆਰ ਕਰ।
ਠੀਕ ਹੈ ਬਾਈ।
ਖਰਚੇ ਦੀ ਗੱਲ ਕਰਦੇ ਸੀ, ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਆਪਾਂ ਨੂੰ ਜੇ ਆਪਾਂ ਆਪਣੇ ਬੱਚੇ ਤਿਆਰ ਕਰਨੇ ਆ ਪਿੱਛੇ, ਤਾਂ ਖਰਚਾ ਜਿਹੜਾ ਹੈਗਾ ਗਾਵਾਂ ਦਾ ਆਪਾਂ ਬਚਾ ਵੀ ਸਕਦੇ ਹਾਂ, ਬਟ ਜਿਹੜਾ ਆਪਾਂ ਗਾਵਾਂ ਤੋਂ ਮਿਲਕਿੰਗ ਲੈਂਦੇ ਹਾਂ, ਜੇ ਆਪਾਂ ਪਿੱਛੇ ਆਪਣੀ ਇੱਕ ਤਰ੍ਹਾਂ ਦੀ ਐਫ ਡੀ ਆ ਜਿਹੜੀਆਂ ਵੱਛੀਆਂ ਆਪਾਂ ਤਿਆਰ ਕਰਦੇ ਹਾਂ।
ਹਾਂ ਬਾਈ,
ਜਿਵੇਂ ਮੈਂ ਗੱਲ ਕੀਤੀ ਤੁਹਾਡੇ ਨਾਲ ਵੀ ਸੱਠ ਪਰਸੈਂਟ ਆਪਾਂ ਗਾਵਾਂ ਬਚਾ ਦੇਣਗੀਆਂ, ਉਹ ਬਚਾ ਦੇਣਗੀਆਂ, ਬਟ ਜੇ ਆ ਨਹੀਂ ਤਿਆਰ ਹੋਣੀਆਂ ਪਿੱਛੇ, ਜਿਹੜੀਆਂ ਆਪਾਂ ਪਿੱਛੇ ਬਰੀਡ ਤਿਆਰ ਕਰਨੀ ਆ।
ਠੀਕ ਹੈ ਬਾਈ। ਹਾਂ, ਵੀ ਦੁੱਧ ਵਾਲੀਆਂ ਬਚਾ ਦੇਣੀਆਂ ਬਾਈ।
ਹਾਂ, ਦੁੱਧ ਵਾਲੀਆਂ ਬਚਾ ਦੇਣਗੀਆਂ।
ਠੀਕ ਹੈ। ਤੇ ਬਾਈ ਜਿਹੜੇ ਨਵੇਂ ਮੁੰਡੇ ਕੰਮ ਕਰਨਾ ਚਾਹੁੰਦੇ ਆ ਹਨਾ, ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੇ ਆ, ਜਾਂ ਉਹ ਚਾਹੁੰਦੇ ਆ ਯਾਰ ਵੀ ਅਸੀਂ ਬਾਹਰ ਨਹੀਂ ਜਾਣਾ ਚਾਹੁੰਦੇ, ਅਸੀਂ ਇੱਥੇ ਕੰਮ ਕਰਨਾ ਚਾਹੁੰਦੇ ਆ, ਤੁਸੀਂ ਉਹਨਾਂ ਨੂੰ ਕੀ ਸੁਜੈਸਟ ਕਰੋਗੇ ਵੀ ਇਹ ਕੰਮ ਚੰਗਾ ਕਰਨਾ ਚਾਹੀਦਾ ਤੇ ਕਿੰਨੇ ਪਸ਼ੂਆਂ ਤੋਂ ਸ਼ੁਰੂ ਕਰਨਾ ਚਾਹੀਦਾ ਇੱਕ ਵਾਰੀ ਉਹਨਾਂ ਨੂੰ?
ਹਾਂਜੀ ਹਾਂ। ਦੇਖੋ, ਆਪਾਂ ਨਵੇਂ ਜਿਹੜੇ ਯੰਗ ਮੁੰਡੇ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਕੰਮ ਕਰੋ, ਕੰਮ ਵਧੀਆ, ਪਰ ਇਹ ਹੈਗਾ ਵੀ ਮਿਹਨਤ ਹੈ, ਮਿਹਨਤ ਕਰਨੀ ਪਊ, ਟਿਕਣਾ ਪਊਗਾ। ਇਹ ਨਹੀਂ ਹੈਗਾ ਵੀ ਤੁਸੀਂ ਸਵੇਰੇ ਦਸ ਮਿੰਟ ਘੰਟਾ ਕੰਮ ਕਰਕੇ ਵਗ ਜਾਓਗੇ, ਪਰ ਤੁਹਾਨੂੰ ਫਿਰ ਵੀ ਐ ਕਿਉਂਕਿ ਇਹ ਬਰੀਡ ਜਿਹੜੀ ਐਚ ਐਫ ਬਰੀਡ ਆ ਨਾ, ਇਹ ਇਦਾਂ ਦੀ ਬਰੀਡ ਆ, ਇਹ ਤੁਹਾਨੂੰ ਤੁਹਾਨੂੰ ਇਹਦੇ ਤੇ ਗੇੜਾ ਹਰ ਟਾਈਮ ਰੱਖਣਾ ਪਊਗਾ, ਕਿਉਂਕਿ ਆਹ ਗਰਮੀ ਦਾ ਟਾਈਮ, ਇਹਨੂੰ ਕਦੋਂ ਵੀ ਬੁਖਾਰ ਆ ਸਕਦਾ, ਕੋਈ ਵੀ ਪ੍ਰੋਬਲਮ ਆ ਸਕਦੀ ਆ, ਤਾਂ ਮਿਹਨਤ ਕਰਨੀ ਪਊਗੀ। ਮੇ ਕੰਮ ਪ੍ਰੋਫਿਟ ਵਾਲਾ ਕੰਮ ਆ, ਕੰਮ ਟਿਕ ਕੇ ਕਰਨਾ ਪਊਗਾ।
ਹੂੰ
ਇਹਦਾ ਪਤਾ ਤੁਹਾਨੂੰ ਪੰਜ ਸੱਤ ਸਾਲਾਂ ਬਾਅਦ ਲੱਗਦਾ ਗਾ ਰਿਜ਼ਲਟ।
ਅੱਛਾ, ਇਹਦਾ ਜਿਹੜਾ ਰਿਜ਼ਲਟ ਆ ਬਾਈ ਉਹ ਪੰਜ ਛੇ ਸਾਲਾਂ ਬਾਅਦ ਆਊ।
ਪੰਜ ਜਿਹੜਾ ਬੰਦਾ ਪੰਜ ਸਾਲ ਕੱਟ ਗਿਆ ਇਹਦੇ ਵਿੱਚ, ਪੰਜ ਛੇ ਸਾਲ, ਉਹ ਕਾਮਯਾਬ ਆ ਜੀ।
ਹਾਂ ਹਾਂ
ਜੇ ਹੁਣ ਆਪਾਂ ਕਹਾਂਗੇ ਦੋ ਸਾਲ ਯਾਰ ਇਹ 'ਚ ਤਾਂ ਕੁਛ ਨਹੀਂ ਯਾਰ, ਇਹ ਤਾਂ ਧੱਕੇ ਆ। ਜੇ ਤੁਹਾਨੂੰ ਟਾਈਮ ਕੱਢਣਾ ਪਊਗਾ, ਪੰਜ ਛੇ ਸਾਲ ਗਾਲਣੇ ਪੈਣਗੇ ਇਹਦੇ ਵਿੱਚ, ਫੇਰ ਹੈ ਫੇਰ ਪ੍ਰੋਫਿਟ ਤੁਹਾਨੂੰ ਆਉਣ ਲੱਗੂਗਾ, ਕਿਉਂਕਿ ਤੁਹਾਨੂੰ ਪਿੱਛੇ ਆਪਦੀ ਬਰੀਡ ਦਿਖੂਗੀ ਤਿਆਰ, ਤੁਹਾਡੀ ਇਹ ਜੀ ਲਵਾਉਂਦੀ ਜਿਹੜੀ ਪਿੱਛੇ ਤੁਹਾਡੇ ਕੋਲ ਬਰੀਡ ਖੜੀ ਆ, ਤੁਹਾਨੂੰ ਪਤਾ ਵੀ ਇਹਨਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਚੰਗੇ ਰਿਜ਼ਲਟ ਦੇਣੇ ਆ ਮਿਲਕਿੰਗ ਦੇ ਵਿੱਚ।
ਹਾਂ, ਠੀਕ ਹੈ। ਹਾਂ ਬਿਲਕੁਲ ਬਾਈ, ਬਿਲਕੁਲ।
ਹਾਂਜੀ ਹਾਂ।
ਕਿੰਨੇ ਕਿੱਲਿਆਂ ਦਾ ਅਚਾਰ ਪਾਤਾ ਬਾਈ ਫਿਰ ਇਸ ਵਾਰ?
ਮੈਂ ਪੱਚੀ ਕੁ ਏਕੜ ਦਾ ਪਾਇਆ ਜੀ।
ਪੱਚੀ ਏਕੜ ਦਾ।
ਹਾਂਜੀ।
ਠੀਕ ਹੈ। ਲੈ ਵੀ ਦੋਸਤੋ, ਇਹ ਬਾਈ ਹਰਦੀਪ ਸੀਗਾ ਭੱਠਲ dairy farm ਤੋਂ, ਬਾਈ ਦਾ ਭੀਖੀ farm ਹੈ ਇੱਥੇ, ਤੇ ਚੰਗੀ ਮਿਹਨਤ ਕਰ ਰਿਹਾ ਬਾਈ, ਪੰਜ ਛੇ ਸਾਲਾਂ ਤੋਂ ਬਾਈ ਲੱਗਿਆ ਹੋਇਆ ਲਗਾਤਾਰ, ਤੇ ਚੰਗੇ ਪਸ਼ੂ ਬਾਈ ਕੋਲੇ ਰੱਖੇ ਹੋਏ ਆ। ਆਪਦੀ ਬਰੀਡ ਆ ਸਾਰੀ, ਬਾਈ ਕਹਿੰਦਾ ਕੋਈ ਪਰਚੇਜ਼ ਨਹੀਂ ਕਰੀ ਆਪਾਂ, ਘਰ ਦੀ ਬਰੀਡ ਆ ਜਿਹੜੀ ਉਹ ਸਾਰੀ ਤਿਆਰ ਕੀਤੀ ਆ। ਹੁਣ ਚੰਗੇ ਐਨੀਮਲ ਅੱਗੇ ਆ ਦੇਖੋ ਤੁਸੀਂ, ਆ ਜਿਹੜੀ ਪੀੜ੍ਹੀ ਆ ਇਹ ਬਾਈ ਦੇ farm ਦਾ ਅੱਗੇ ਸ਼ਿੰਗਾਰ ਬਣਨਗੇ, ਤੇ ਆਹ ਤਿਆਰ ਹੋ ਰਹੀ ਆ ਬਾਈ ਸਾਰੀ ਇੱਥੇ ਜਿਹੜੀ ਬਰੀਡ ਹੈਗੀ ਆ।
ਅੱਗੇ ਅੱਗੇ ਦਿਖਾ ਦਿਓ।
ਤੇ ਆਹ ਦਿਖਾਉਣੇ ਆਪਾਂ ਤੁਹਾਨੂੰ ਹੋਰ ਗਾਵਾਂ ਵੀ ਜਿਹੜੀਆਂ ਬਾਈ ਦੀਆਂ ਹੈਗੀਆਂ, ਜਿਵੇਂ ਆਹ ਜਰਸੀ ਆ ਗਈ, ਇਹ ਜਰਸੀ ਬਾਈ।
ਇਹ ਇੰਪੋਰਟਡ ਆ ਜੀ, ਕਰੇ ਪੀਡੀਐਫ ਦੀ ਵੱਛੀ ਆ ਇਹ।
ਅੱਛਾ, ਪੀਡੀਐਫ ਦੀ ਆ ਬਾਈ ਇਹ।
ਆਹ ਵੱਛੀ ਵੀ ਪੀਡੀਐਫ ਦੀ ਆ।
ਠੀਕ ਹੈ। ਹਾਂ, ਸਾਰੇ ਇੰਪੋਰਟਡ ਆ ਬਾਈ ਇਹ।
ਆਹ ਵੈੜਾਂ ਸਾਰੀਆਂ ਆਪਣੀਆਂ ਇੰਪੋਰਟਡ ਨੇ ਜੀ। ਹਾਂ ਜੀ ਹਾਂ, ਇਹ ਸਾਰੀਆਂ ਪ੍ਰੈਗਨੈਂਟ ਨੇ।
ਠੀਕ ਹੈ ਬਾਈ, ਠੀਕ ਹੈ ਬਾਈ। ਲਓ ਵੀ ਦੋਸਤੋ, ਇਹ ਬਾਈ ਕੋਲੇ ਬਰੀਡ ਚੰਗੀ ਬਰੀਡ ਆ, ਬਾਈ ਕੰਮ ਕਰ ਰਿਹਾ ਵੀ ਹੌਲੀ ਹੌਲੀ ਆਪਾਂ ਅੱਗੇ ਨੈਕਸਟ ਜਿਹੜਾ ਸਟੈਪ ਆ ਉੱਥੇ ਪਹੁੰਚ ਰਹੇ ਹਾਂ। ਸੋ ਵੀਡੀਓ ਕਿਵੇਂ ਲੱਗੀ ਬਾਈ ਦੀ ਜਾਣਕਾਰੀ ਕਿਵੇਂ ਲੱਗੀ, ਸੋ ਬਾਈ ਬਾਈ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਮਿਹਨਤ ਕਰਨ ਵਾਲੇ ਬੰਦੇ ਨੂੰ ਹਮੇਸ਼ਾ ਅੱਗੇ ਲੈ ਕੇ ਆਉਣਾ ਚਾਹੀਦਾ ਹੈਗਾ। ਜਿਹੜੇ ਬੰਦੇ ਨਵਾਂ ਕੰਮ ਕਰ ਰਹੇ ਕਰਨਾ ਚਾਹੁੰਦੇ ਆ ਬਾਈ, ਉਹ ਬਾਈ ਕਹਿੰਦਾ ਵੀ ਤੁਸੀਂ ਕਰ ਸਕਦੇ ਹੋ, ਚੰਗੀ ਇਹਦੇ ਵਿੱਚ ਇਨਕਮ ਵੀ ਹੈਗੀ ਆ, ਪਰ ਮਿਹਨਤ ਤੁਹਾਨੂੰ ਪਤਾ ਹਰ ਇੱਕ ਕੰਮ ਦੇ ਵਿੱਚ ਹੁੰਦੀ ਹੈ। ਸੋ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ, thank you, ਸ਼ੁਕਰੀਆ।
ਧੰਨਵਾਦ ਜੀ।